ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਸ ਟਾਈਮ ਜਿਹੜੀ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਬੱਚੇ, ਉਹ ਅ, ਸੰਤ ਕਰਮ ਸਿੰਘ ਅਕੈਡਮੀ ਦੇ ਬੱਚੇ ਆ ਔਰ ਜਿਹੜੇ ਕਿ ਦਸਵੀਂ ਕਲਾਸ ਦੇ ਜਿਹੜੇ ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ, ਅ, ਅੱਵਲ ਨੰਬਰ ਦੇ ਵਿੱਚ ਪਹੁੰਚੇ ਆ। ਅ, ਕੀ ਨਾਮ ਹੈ ਬੇਟੇ?
ਇਸ਼ਪ੍ਰੀਤ ਸਿੰਘ ਜੀ।
ਇਸ਼ਪ੍ਰੀਤ ਜੀ, ਕਿੰਨੇ ਕਿਹੜੀ ਪੋਜੀਸ਼ਨ ਤੁਸੀਂ ਹਾਸਲ ਕੀਤੀ ਹੈ?
ਮੈਂ ਜੀ ਸਕੂਲ ਵਿੱਚੋਂ ਫਸਟ ਮੇਰੀ ਪੋਜੀਸ਼ਨ ਹੈ ਅਤੇ ਪਰਸੈਂਟੇਜ ਆਈ ninety seven point eight.
Okay, ਤੇ ਕਿਵੇਂ ਸਿਹਰਾ ਕਿਹਨੂੰ ਦੇ ਰਹੇ ਹੋ ਤੁਸੀਂ ਇਹਨਾਂ ਨੂੰ? ਮਤਲਬ ਆਪ ਜ਼ਿਆਦਾ ਪੜ੍ਹਾਈ ਕੀਤੀ ਹੈ ਜਾਂ ਸਕੂਲ ਨੇ ਪੜ੍ਹਾਈ ਤੁਹਾਨੂੰ ਜ਼ਿਆਦਾ ਕੀਤੀ?
ਸਰ, ਸਕੂਲ ਸਪੋਰਟਿਵ ਚਾਹੀਦਾ ਹੈ ਜੀ, ਸਕੂਲ ਕਾਫੀ ਸਪੋਰਟਿਵ ਹੈ। ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਮੈਮ ਦਾ, ਬਾਬਾ ਜੀ ਦਾ, ਕਿ ਉਹਨਾਂ ਨੇ ਬਹੁਤ ਸਪੋਰਟਿਵ ਟੀਚਰਸ ਨੂੰ ਸਕੂਲ ਵਿੱਚ ਰੱਖਿਆ ਹੋਇਆ। ਹਰ ਸਾਡੇ ਹਰ ਮੌਕੇ 'ਤੇ ਸਪੋਰਟ ਕਰਦੇ ਆ ਉਹ। ਸਾਰੇ ਟੀਚਰਸ ਬਹੁਤ ਵਧੀਆ ਨੇ। ਜੇ ਤੁਸੀਂ ਉਹਨਾਂ ਨੂੰ ਡਾਊਟ ਪੁੱਛੋਗੇ ਤਾਂ ਉਹ ਤੁਹਾਡੀ ਪੂਰੀ ਸਪੋਰਟ ਕਰੂੰਗੇ।
ਕੀ ਨਾਮ ਹੈ ਬੇਟੇ?
ਸਰ, ਜਸਮਨਪ੍ਰੀਤ ਕੌਰ।
ਅ, ਜਸਮਨ, ਕੀ ਦੇਖ ਰਹੇ ਹੋ ਅੱਜ ਕਿਹੜੀ ਪੋਜੀਸ਼ਨ ਤੁਸੀਂ ਹਾਸਲ ਕੀਤੀ ਹੈ?
ਸਰ, ਮੈਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ ਐਂਡ ਪਰਸੈਂਟੇਜ ninety four point six percent ਹੈ।
ਹਾਂਜੀ, ਕੀ ਨਾਮ ਹੈ?
ਭੂਮਿਕ ਸ਼ਰਮਾ।
ਜੀ, ਪੋਜੀਸ਼ਨ?
ਸੈਕਿੰਡ ਹਾਸਲ ਕੀਤੀ, ninety four point six percent.
ਕੀ ਬਣਨਾ ਚਾਹੁੰਦੇ ਹੋ?
ਡਾਕਟਰ ਬਣਨਾ ਚਾਹੁੰਦਾ ਹੈ।
ਡਾਕਟਰ ਬਣਨਾ ਚਾਹੁੰਦੇ ਹੋ?
ਹਾਂਜੀ।
ਤੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਸਿਵਲ ਸਰਵਿਸਿਜ਼ 'ਚ ਜਾਣਾ ਚਾਹੁੰਦਾ, U P S C clear ਕਰਨੀ ਚਾਹੁੰਦੀ ਹਾਂ।
Very good. ਹਾਂਜੀ ਬੇਟੇ, ਕੀ ਬਣਨਾ ਚਾਹੁੰਦੇ ਹੋ?
ਮੈਂ ਸਰ ਸੋਫਟਵੇਅਰ ਇੰਜੀਨੀਅਰ ਬਣਨਾ ਚਾਹੁੰਦੀ ਹਾਂ।
ਓਕੇ, ਕੀ ਨਾਮ ਹੈ, ਕਿਹੜੀ ਪੋਜੀਸ਼ਨ ਆਈ ਹੈ?
ਮੇਰਾ ਨਾਮ ਤਨਵੀ ਔਰ ਮੇਰੀ ਸਕੂਲ ਵਿੱਚ ਥਰਡ ਪੋਜੀਸ਼ਨ ਆਈ ਹੈ with ninety two point eight percent.
ਅੱਛਾ, ਕੀ ਨਾਮ ਹੈ ਬੇਟੇ?
ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ ਔਰ ਮੇਰੀ ninety one point four percent ਹੈ।
ਜੀ। ਜੀ, ਅੱਗੇ।
ਮੇਰਾ ਨਾਮ ਹਰਸ਼ਦੀਪ ਕੌਰ ਹੈ ਅਤੇ ਮੇਰੇ ninety one point two percent ਆਏ ਹੈ।
ਕੀ ਬਣਨਾ ਚਾਹੁੰਦੇ ਹੋ?
ਮੈਂ ਸੋਫਟਵੇਅਰ ਇੰਜੀਨੀਅਰਿੰਗ ਕਰਨਾ ਚਾਹੁੰਦੀ।
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਤੇ ਕਾਫੀ ਅ, ਵਧੀਆ ਬੱਚੇ ਨਾਲ ਗੱਲਬਾਤ ਕੀਤੀ ਹੈ ਔਰ ਸਾਡੇ ਵਿੱਚ ਨਾ ਇੱਕ ਘਾਟ ਮਹਿਸੂਸ ਹੁੰਦੀ ਹੈ। ਅਸੀਂ ਹਸਪੀਟਲਾਂ ਦੇ ਵਿੱਚ ਜਾਂਦੇ ਜਦੋਂ ਬਿਮਾਰ ਹੋ ਕੇ ਨਾ, ਸਾਨੂੰ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਬੜੀ ਘਾਟ ਮਹਿਸੂਸ ਹੁੰਦੀ ਆ, ਲੇਕਿਨ ਇਸ ਸਕੂਲ ਦੇ ਵਿੱਚ ਅੱਜ ਦਸਵੀਂ ਦੇ ਵਿੱਚ ਤਕਰੀਬਨ ਅ, ਜਿੰਨੇ ਕੁ ਆਪਾਂ ਪਰਸੈਂਟੇਜ ਨਾਲ ਬੱਚਿਆਂ ਨਾਲ ਗੱਲ ਕੀਤੀ ਆ, ਉਹ ਸਾਰੇ ਮੋਸਟਲੀ ਉਹਨਾਂ ਦੇ ਵਿੱਚੋਂ ਡਾਕਟਰ, ਸੋਫਟਵੇਅਰ ਇੰਜੀਨੀਅਰ ਔਰ ਕਾਫੀ ਵਧੀਆ ਵਧੀਆ ਟ੍ਰੇਡਾਂ ਦੇ ਵਿੱਚ ਉਹਨਾਂ ਨੇ ਚੋਣ ਅ, ਚੋਣ ਕੀਤੀ ਹੈ ਕਿ ਅਸੀਂ ਉਹਨਾਂ ਦੇ ਵਿੱਚ ਜਾਣਾ ਚਾਹੁੰਦੇ ਹੋ। ਅਸੀਂ ਜੀ ਸਟਾਰ ਟੀਮ ਵੱਲੋਂ ਸਾਰੇ ਸਟਾਫ ਨੂੰ, ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਕਿਉਂਕਿ ਇਸ ਪੋਜੀਸ਼ਨ ਦੇ ਵਿੱਚ ਪਹੁੰਚਣਾ ਬੱਚਿਆਂ ਦਾ ਨੱਬੇ ਪਰਸੈਂਟ ਤੋਂ ਉੱਪਰ ਜਿਹੜੀਆਂ ਪੋਜੀਸ਼ਨ ਜਾਣੀ ਹੈ, ਬਹੁਤ ਵੱਡਾ ਇੱਕ ਅ, ਉਪਲਬਧੀ ਹੈ ਜਿਹੜੀ ਆ ਉਹ ਕਹੀ ਜਾਂਦੀ ਹੈ। ਅਤੇ ਉੱਥੇ ਹੀ ਹਰ ਸਾਲ ਦੀ ਤਰ੍ਹਾਂ ਕਾਫੀ ਮੱਲਾਂ ਮਾਰ ਕੇ ਇਹ ਸਕੂਲ ਵੀ ਅ, ਕਾਫੀ ਬੁਲੰਦੀਆਂ ਦੇ ਉੱਤੇ ਪਹੁੰਚਿਆ। ਇਸ ਵਾਰ ਫਿਰ ਬਹੁਤ ਵਧੀਆ ਰਿਜ਼ਲਟ ਦਸਵੀਂ ਦਾ ਔਰ ਪਲੱਸ ਟੂ ਦਾ ਜਿਹੜਾ ਰਿਜ਼ਲਟ ਹੈ ਉਹ ਇਹ ਆਇਆ ਜੀ। ਅ, ਬਾਬਾ ਜੀ, ਕਿਵੇਂ ਦੇਖ ਰਹੇ ਹੋ ਇਸ ਅ, ਅੱਜ ਬੱਚਿਆਂ ਦੀ ਬਹੁਤ ਵਧੀਆ ਪੋਜੀਸ਼ਨ ਆਈ ਹੈ, ਕਿਵੇਂ ਦੇਖ ਰਹੇ ਹੋ ਤੁਸੀਂ?
ਅਸੀਂ ਦੇਖ ਰਹੇ ਬਹੁਤ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਕਿ ਬੱਚਿਆਂ ਦੇ ਸੁਪਨੇ ਹੁੰਦੇ ਆ, ਮਾਂ-ਬਾਪ ਦੇ ਸੁਪਨੇ ਹੁੰਦੇ, ਅਸੀਂ ਮਾਂ-ਬਾਪ ਦੇ ਸੁਪਨੇ ਪੂਰੇ ਕਰ ਸਕੀਏ।
ਜੀ। ਜੀ।
ਫੀਸਾਂ ਦਿੰਦੇ ਆ, ਤੇ ਕਿੰਨੀ ਮਿਹਨਤ ਕਰਕੇ ਬੱਚੇ ਨੂੰ ਪੜ੍ਹਾਉਂਦੇ ਆ। ਇਸ ਕਰਕੇ ਸਾਡਾ ਫਰਜ਼ ਆ ਜਿਹੜਾ ਜੋ ਸਾਡਾ ਸੁਪਨਾ ਸੀ ਮਾਂ ਬਾਪ, ਉਹ ਸੁਪਨਾ ਬੱਚਿਆਂ ਨੇ ਪੂਰਾ ਕੀਤਾ। ਸਾਡੇ ਸਟਾਫ ਬੜਾ ਮਿਹਨਤੀ ਹੈ, ਕਹਿਣ ਦੀ ਲੋੜ ਨਹੀਂ ਪੈਂਦੀ ਸਟਾਫ ਨੂੰ। ਬਹੁਤ ਪ੍ਰਾਊਡ ਮਹਿਸੂਸ ਹੁੰਦਾ। ਸਾਡੇ ਪ੍ਰਿੰਸੀਪਲ ਮੈਡਮ, ਐਮ ਡੀ ਸਾਰਾ ਬਹੁਤ ਸਟਾਫ ਵਧੀਆ। ਕਦੇ ਅਸੀਂ ਬਹੁਤ ਘੱਟ ਆਈਦਾ, ਜਦੋਂ ਆਈਦਾ ਅਸੀਂ ਇਸ ਵਾਸਤੇ ਨੇ ਵੀ ਬੱਚਿਆਂ ਦਾ ਤੇ ਟੀਚਰਾਂ ਦਾ ਟਾਈਮ ਖਰਾਬ ਨਾ ਹੋਵੇ, ਇੰਨਾ ਖਿਆਲ ਰੱਖਦੇ। ਪਰ ਅੱਜ ਬਹੁਤ ਖੁਸ਼ੀ ਹੈ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ। ਬੱਚੇ ਆਈ ਪੀ ਐਸ ਬਣਨ, ਪੀ ਸੀ ਐਸ ਬਣਨ, ਜਾਂ ਜੇ ਡਾਕਟਰਾਂ ਦੀ ਗੱਲ ਕੀਤੀ ਡਾਕਟਰ ਬਣਨ। ਕਈ ਬੱਚੇ ਡਾਕਟਰ ਬਣੇ ਵੀ ਪਹਿਲੇ ਸਾਡੇ ਮੈਡਮਾਂ, ਸਾਡੇ ਟੀਚਰਾਂ ਦੇ ਬੱਚੇ ਡਾਕਟਰ ਬਣ ਗਏ। ਸਾਡੇ ਬਾਬਾ ਜੀ ਦਾ ਸੁਪਨਾ ਸੀ ਮੇਰਾ ਬੱਚਾ ਇਸ ਅਕੈਡਮੀ ਦਾ ਡਾਕਟਰ ਬਣੇ। ਜੇ ਅਸੀਂ ਬੀ ਪੀ ਚੈੱਕ ਕਰਾਈਏ ਜਾਂ ਕੋਈ ਹੋਰ ਬਿਮਾਰੀ ਚੈੱਕ ਕਰਾਈਏ, ਮੇਰੇ ਸਕੂਲ ਦਾ ਬੱਚਾ ਚੈੱਕ ਕਰੇ, ਡਾਕਟਰ ਬਣੇ। ਉਹ ਮਹਾਂਪੁਰਸ਼ਾਂ ਦੇ ਸੁਪਨੇ ਵੀ ਅੱਜ ਬੱਚਿਆਂ ਨੇ ਪੂਰੇ ਕੀਤੇ, ਸੰਤ ਬਾਬਾ ਮਾਨ ਸਿੰਘ ਭੇਵੇ ਵਾਲਿਆਂ ਦੇ। ਉਹ ਵੀ ਸਾਨੂੰ ਪ੍ਰਾਊਡ ਖੁਸ਼ੀ ਹੈ। ਤੇ ਬੱਚਿਆਂ ਨੂੰ ਉੱਥੇ ਜਿੱਥੇ ਤੁਸੀਂ ਕਿਹਾ ਵੀ ਗੁਰਮਤਿ ਨਾਲ ਵੀ ਜੋੜਿਆ ਜਾਂਦਾ, ਕੀਰਤਨ, ਗੁਰਬਾਣੀ, ਹੋਰ ਐਕਟੀਵਿਟੀ, ਗੇਮਾਂ ਦੇ ਵੀ ਅਸੀਂ ਹਾਕੀ ਦੀ ਗੇਮ, ਮਤਲਬ ਕੋਈ ਐਕਟੀਵਿਟੀ ਐਸੀ ਨਹੀਂ ਹੈ ਜਿਹੜੀ ਇਸ ਅਕੈਡਮੀ 'ਚ ਨਹੀਂ ਕੀਤੀ ਜਾਂਦੀ। ਅਸੀਂ ਬਹੁਤ ਬੱਚਿਆਂ ਦਾ, ਇਹਨਾਂ ਦੇ ਪੇਰੈਂਟਸ ਦਾ ਤੇ ਸਟਾਫ ਮੈਂਬਰਾਂ ਦਾ, ਸਾਰੇ ਸਟਾਫ ਮੈਂਬਰਾਂ ਦਾ ਅਸੀਂ ਮੈਨੇਜਮੈਂਟ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਸਾਡੇ ਰੋਪੜ ਦਾ ਸਟਾਫ ਹੈ। ਆਮ ਅਸੀਂ ਵੇਖੇ ਕੋਈ ਸਟਾਫ ਕਿਤੇ ਦਾ ਹੁੰਦਾ, ਕੋਈ ਕਿਤੇ ਦਾ। ਇਹਨਾਂ ਦਾ ਬਹੁਤ ਸਟਾਫ ਆ ਨਾ ਜਿਹੜਾ ਬਹੁਤ ਇੱਕ ਹੋ ਕੇ ਇਸ ਅਕੈਡਮੀ ਨੂੰ ਅੱਗੇ ਵਧਾ ਰਿਹਾ। ਬਹੁਤ ਬਹੁਤ ਵਧਾਈ।
ਜਿਵੇਂ ਹੁਣ ਬੱਚਿਆਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਵਾਰ ਸਵਾਲ ਪੁੱਛੋ ਚਾਹੇ ਸੌ ਵਾਰ ਪੁੱਛੋ, ਪਰ ਸਟਾਫ ਵੱਲੋਂ ਕਦੀ ਵੀ ਉਹਨਾਂ ਨੂੰ ਮੱਥੇ ਦੇ ਉੱਤੇ ਤਿਊੜੀ ਨਹੀਂ ਪਾਈ ਜਾਂਦੀ ਹੈ। ਬਹੁਤ ਮਿੱਠੇ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਬੱਚਿਆਂ ਨੂੰ ਸਮਝਾਇਆ ਜਾਂਦਾ।
ਇੱਕ ਮੈਂ ਹੋਰ ਟੀਚਰਾਂ ਦੀ, ਸਾਰੇ ਸਟਾਫ ਦੀ ਸਿਫਤ ਦੱਸਾਂ। ਆਮ ਸਕੂਲਾਂ 'ਚ ਟਿਊਸ਼ਨਾਂ ਪੜ੍ਹਾਈਆਂ ਜਾਂਦੀਆਂ, ਮਾਂ ਬਾਪ ਦੇ ਕਿੰਨੇ ਪੈਸੇ ਖਰਾਬ ਹੁੰਦੇ, ਪਰ ਇਸ ਅਕੈਡਮੀ ਦੇ ਜਿਹੜੇ ਬੱਚੇ ਟਿਊਸ਼ਨ ਨਹੀਂ ਸੀ ਪੜ੍ਹਦੇ ਉਹ ਬੱਚੇ ਮੈਰਿਟਾਂ 'ਚ ਆ ਗਏ, ਜਿਹੜੇ ਬੱਚੇ ਟਿਊਸ਼ਨਾਂ ਪੜ੍ਹਦੇ ਸੀ ਉਹ ਡਾਊਨ ਚਲੇ ਗਏ। ਇਸ ਵਾਸਤੇ ਸਟਾਫ ਦੀ ਇਹ ਖਾਸੀਅਤ ਆ, ਜੋ ਸਟਾਫ ਬੱਚੇ ਪੁੱਛਦੇ ਆ, ਸਟਾਫ ਇਹਨਾਂ ਨੂੰ ਪੰਜਾਹ ਵਾਰੀ, ਸੌ ਸੌ ਵਾਰੀ ਦੱਸਦਾ। ਇਹ ਸਟਾਫ ਦਾ ਬਹੁਤ ਧੰਨਵਾਦ ਹੈ। ਇਸ ਕਰਕੇ ਬੱਚਿਆਂ ਦੇ ਰਿਜ਼ਲਟ ਵੀ ਵਧੀਆ ਆਉਂਦੇ। ਅਸੀਂ ਵੀ ਇਹੀ ਮੀਡੀਆ ਰਾਹੀਂ ਤੁਹਾਡੇ ਲਈ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਟਿਊਸ਼ਨਾਂ ਰਖਾਓ, ਮਿਹਨਤ ਕਰੇ ਬੱਚੇ। ਜਦੋਂ ਇੱਥੇ ਛੇ ਘੰਟੇ ਬੱਚਾ ਪੜ੍ਹਦਾ, ਆਪਣੇ ਟੀਚਰ ਨੂੰ ਪੁੱਛੋ। ਜਦੋਂ ਬੱਚਾ ਘਰ ਤੋਂ ਪੜ੍ਹ ਕੇ ਆਉਂਦਾ, ਟੀਚਰ ਨੂੰ ਪੁੱਛਦਾ, ਟੀਚਰ ਨੂੰ ਵੀ ਪ੍ਰਾਊਡ ਮਹਿਸੂਸ ਹੁੰਦਾ ਮੇਰਾ ਬੱਚਾ ਮੇਰਾ ਪੜ੍ਹਾਇਆ ਪੜ੍ਹਿਆ, ਤੇ ਫਿਰ ਉਹ ਨੰਬਰ ਵੀ ਜ਼ਿਆਦਾ ਲੈਂਦਾ। ਇਹ ਬਹੁਤ ਮੈਂ ਵਧਾਈ ਦਿੰਦਾ ਆਪਣੇ ਸਟਾਰ ਸਟਾਫ ਨੂੰ।
ਤੇ ਅਸੀਂ ਵੀ ਤੇ ਅਸੀਂ ਵੀ ਦੁਬਾਰੇ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਸੰਤ ਕਰਮ ਸਿੰਘ ਅਕੈਡਮੀ ਜਿਹੜੀ ਕਿ ਬਹੁਤ ਬੁਲੰਦੀਆਂ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਬਹੁਤ ਅੱਵਲ ਨੰਬਰ ਲੈ ਕੇ, ਔਰ ਸਟਾਫ ਦਾ ਔਰ ਮੈਨੇਜਮੈਂਟ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ, ਕਿਉਂਕਿ ਉਹਨਾਂ ਦੇ ਹੀ ਮਿਹਨਤ ਦੀ ਸਦਕੇ ਐਡੇ ਬੜੇ ਮੁਕਾਮ ਦੇ ਉੱਤੇ ਪਹੁੰਚਣਾ, ਔਰ ਜਿੱਥੇ ਕਿ ਨੱਬੇ ਤੋਂ ਪਲੱਸ ਹਰ ਸਾਲ ਨੰਬਰ ਲੈ ਕੇ, ਔਰ ਇੱਕ ਨਹੀਂ, ਤੁਸੀਂ ਕਾਫੀ ਬੱਚੇ ਤੁਸੀਂ ਇਸ ਟਾਈਮ ਜਿਹੜੀ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਉਹਨਾਂ ਦੇ ਮਿਹਨਤ ਸਦਕਾ ਸਾਡੇ ਵਿੱਚ ਪ੍ਰਿੰਸੀਪਲ ਮੈਮ ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਸਟਾਫ ਹੈ ਪੜ੍ਹਾਉਂਦੀ ਹੈ। ਜਿਵੇਂ ਕਿ ਬੱਚਿਆਂ ਨਾਲ ਗੱਲ ਕੀਤੀ ਆ, ਕੋਈ ਇਹ ਨਹੀਂ ਹੈਗਾ ਵੀ ਇੱਕ ਵਾਰ ਤੋਂ ਦੂਜੀ ਵਾਰ ਪੁੱਛ ਲਵੇ। ਕਈ ਵਾਰ ਹੁੰਦਾ ਹੈ ਕਿ ਜਿਹੜੇ ਸਟਾਫ ਹੁੰਦਾ ਹੈ ਉਹ ਉਹਨਾਂ ਨੂੰ ਆਪਣੀ ਪਰੇਸ਼ਾਨੀ ਹੁੰਦੀ ਹੈ, ਲੇਕਿਨ ਸਾਰੇ ਬੱਚੇ ਦੇ ਨਾਲ ਜਦੋਂ ਗੱਲ ਕਰਕੇ ਇਹ ਨਿਚੋੜ ਨਿਕਲਿਆ ਕਿ ਵੀ ਜਿਹੜਾ ਸਟਾਫ ਹੈ ਉਹ ਬਹੁਤ ਹੀ ਮਿਹਨਤੀ ਹੈ, ਤਾਂ ਕਿ ਇਹੀ ਤਾਂ ਹੀ ਉਹਦੇ ਮਿਹਨਤ ਸਦਕੇ ਐਡਾ ਬੜਾ ਮੁਕਾਮ ਦੇ ਉੱਤੇ ਪਹੁੰਚਿਆ। ਪ੍ਰਿੰਸੀਪਲ ਮੈਮ, ਤੁਸੀਂ ਕਿਵੇਂ ਦੇਖਦੇ ਹੋ? ਅਸੀਂ ਪਹਿਲਾਂ ਤੁਹਾਨੂੰ ਜੀ ਸਟਾਰ ਟੀਮ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਜਿੱਥੇ ਦਸਵੀਂ ਦਾ ਰਿਜ਼ਲਟ ਔਰ ਪਲੱਸ ਟੂ ਦਾ ਰਿਜ਼ਲਟ ਹੈ ਬਹੁਤ ਹੀ ਵਧੀਆ ਅੱਵਲ ਨੰਬਰ ਲੈ ਕੇ ਪਹੁੰਚਿਆ, ਔਰ ਸਾਰਿਆਂ ਨੇ ਸ਼ਲਾਘਾ ਕੀਤੀ ਹੈ ਸਟਾਫ ਦੀ। ਔਰ ਸਟਾਫ ਦਾ ਜਿਹੜਾ ਮੇਨ ਇੰਜਣ ਹੁੰਦਾ ਹੈ, ਜੇ ਉਹੀ ਬਹੁਤ ਪਾਵਰਫੁੱਲ ਹੋਵੇ ਤਾਂ ਹੀ ਇੰਨਾ ਪਿੱਛੇ ਜਿਹੜੀਆਂ ਲਾਈਨਾਂ ਦੇ ਵਿੱਚ ਜਿਹੜੀ ਰੇਲ ਗੱਡੀ ਲੱਗੇ ਤਾਂ ਹੀ ਭੱਜੇਗੀ। ਅਤੇ ਅਸੀਂ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਔਰ ਕਿਵੇਂ ਦੇਖ ਰਹੇ ਹੋ ਬੱਚੇ ਨੂੰ ਇਸ ਵਾਰ ਰਿਜ਼ਲਟ ਕਰਕੇ?
ਨਹੀਂ, ਇਹ ਫਿਰ ਮੈਂ ਉਹੀ ਇੱਕ ਗੱਲ ਕਵਾਂਗੀ ਕਿ ਸਾਰਾ ਸਿਹਰਾ ਜਿਹੜਾ ਹੈ ਨਾ ਬੱਚਿਆਂ ਦੇ ਮਿਹਨਤ ਦੇ ਉੱਤੇ ਹੈ ਅਤੇ ਟੀਚਰਸ ਦੇ ਉੱਪਰ ਹੈ।
ਜੀ ਜੀ
ਠੀਕ ਹੈ, ਅਸੀਂ ਤਾਂ ਮਤਲਬ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਬਾਕੀ ਸਾਰੀ ਮੋਟੀਵੇਸ਼ਨ ਸਾਨੂੰ ਜਿਹੜੀ ਹੈ ਬਾਬਾ ਜੀ ਵੱਲੋਂ ਮਿਲਦੀ ਹੈ।
ਜੀ
ਸਿਰਫ ਉਹਨਾਂ ਦੀ ਹੀ ਬਦੌਲਤ ਸਭ ਕੁਛ ਹੈ, ਕਿਉਂਕਿ ਅਸੀਂ ਕੁਛ ਖੁਦ ਨਹੀਂ ਕਰ ਸਕਦੇ।
ਹੂੰ ਹੂੰ
ਬੱਚੇ ਮਿਹਨਤ ਕਰਾ ਸਕਦੇ, ਅਸੀਂ ਬੱਚਿਆਂ ਨੂੰ ਮਿਹਨਤ ਕਰਵਾ ਸਕਦੇ ਹਾਂ, ਪਰ ਅਲਟੀਮੇਟਲੀ ਜਿਹੜੇ ਰਿਜ਼ਲਟਸ ਜਿਹੜੇ ਹੈ ਬੱਚਿਆਂ ਦੀ ਮਿਹਨਤ ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਹੈ।
ਜੀ
ਹਾਂਜੀ।
ਤੇ ਮੈਡਮ, ਬੱਚਿਆਂ ਦੇ ਨਾਲ ਕਾਫੀ ਗੱਲ ਕਰਨ ਦੇ ਨਾਲ ਇਹ ਲੱਗਿਆ ਵੀ ਜਿਵੇਂ ਕਿ ਬੱਚੇ ਹਰ ਫੀਲਡ ਦੇ ਵਿੱਚ ਜਾਣਾ ਚਾਹੁੰਦੇ, ਜਿਵੇਂ ਬਾਬਾ ਜੀ ਬਾਬਾ ਜੀ ਨੇ ਇੱਕ ਗੱਲ ਕਹੀ ਹੈ ਵੀ ਸਾਨੂੰ ਇੱਕ ਸਾਡਾ ਸੁਪਨਾ ਹੈ ਵੀ ਇੱਕ ਵਧੀਆ ਤੁਸੀਂ ਆਪਣੇ ਟਰੇਡ ਦੇ ਵਿੱਚ ਜਾਓ, ਆਪਣੇ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਤੁਸੀਂ ਦੋ ਸੌ, ਪੰਜ ਸੌ, ਹਜ਼ਾਰ ਬੰਦੇ ਨੂੰ ਤੁਸੀਂ ਕੰਮ ਦਿਓ। ਔਰ ਉੱਥੇ ਹੀ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਬੱਚੇ ਨਾਲ ਗੱਲ ਕਰਕੇ, ਕਿਉਂਕਿ ਇੰਨੇ ਬੱਚਿਆਂ ਚੋਂ ਡਾਕਟਰ ਜਿਹੜੇ ਜ਼ਿਆਦਾ ਬਣਨਾ ਚਾਹੁੰਦੇ ਆ। ਆਮ ਅਕਸਰ ਹਰ ਇੱਕ ਘਰ ਦੇ ਵਿੱਚ ਤਕਰੀਬਨ ਜੇ ਦਸ ਮੈਂਬਰ ਆ ਤਾਂ ਉਹਨਾਂ ਨੂੰ ਅੱਠ ਮੈਂਬਰ ਆ ਉਹ ਬਿਮਾਰ ਰਹਿੰਦੇ ਆ। ਔਰ ਅਸੀਂ ਸਟਾਫ ਦੇ ਵਿੱਚ ਜਿਵੇਂ ਸਰਕਾਰੀ ਹੋਸਪਿਟਲ 'ਚ ਜਾਈਏ ਤਾਂ ਉੱਥੇ ਵੀ ਸਟਾਫ ਹੈ ਜਿਹੜਾ ਡਾਕਟਰਾਂ ਦਾ ਬਹੁਤ ਘੱਟ ਹੈ। ਅਤੇ ਬੜੀ ਖੁਸ਼ੀ ਦੀ ਮੈਨੂੰ ਆਪਣੇ ਆਪ ਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਵੀ ਇਸ ਅਕੈਡਮੀ ਦੇ ਬੱਚੇ ਡਾਕਟਰ ਬਣਨਾ ਚਾਹੁੰਦੇ ਆ ਅਤੇ ਹੋਰ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹੋ।
ਹਾਂਜੀ, ਇਹ ਬਾਬਾ ਜੀ ਦਾ ਸੁਪਨਾ ਸੀ ਕਿ ਜਦੋਂ ਵੀ ਮੇਰਾ ਟਰੀਟਮੈਂਟ ਹੋਵੇ ਤਾਂ ਮੇਰਾ ਜਿਹੜਾ ਸਟੂਡੈਂਟ ਮੇਰੀ ਅਕੈਡਮੀ ਦਾ ਬੜਿਆ ਪੜ੍ਹਿਆ ਹੋਇਆ ਸਟੂਡੈਂਟ ਜਿਹੜਾ ਮੇਰਾ ਟਰੀਟਮੈਂਟ ਕਰੇ। ਮੈਂ ਅਗਰ ਬਾਏ ਏਅਰ ਜਾ ਰਿਹਾ ਅਤੇ ਮੈਨੂੰ ਉੱਥੇ ਪਾਇਲਟ, ਐਜ਼ ਅ ਪਾਇਲਟ ਮੇਰੇ ਸਕੂਲ ਦੇ ਸਟੂਡੈਂਟਸ ਮਿਲਣ। ਔਰ ਜਿੱਦੇ ਮੈਂ ਕਦੇ ਕੋਈ ਡੀ ਸੀ ਆਫਿਸ ਜਾ ਰਿਹਾ ਜਾਂ ਕੋਰਟ ਵਿੱਚ ਜਾ ਰਿਹਾ, ਸੈਸ਼ਨ ਕੋਈ ਵੀ ਜੱਜਿਸ ਹੈ, ਉਹਨਾਂ ਦੀ ਪੋਸਟ ਸਾਡੇ ਅਕੈਡਮੀ ਦੇ। ਅਸੀਂ ਸਿਰਫ ਬੱਚਿਆਂ ਨੂੰ ਉਹੀ ਚੀਜ਼ ਜੋ ਬਾਬਾ ਜੀ ਦਾ ਸੁਪਨਾ ਹੈ। ਅੱਛਾ, ਬੱਚਿਆਂ ਦੇ ਅੱਛੇ ਐਂਬੀਸ਼ਨਸ ਨੇ, ਅਗਰ ਉਹ ਬੱਚਿਆਂ ਦੇ ਐਂਬੀਸ਼ਨਸ ਅੱਛੇ ਨੇ ਤਾਂ ਉਹਨਾਂ ਨੂੰ ਅਪਰੋਚ ਵੀ ਜ਼ਰੂਰ ਕਰਨਗੇ ਬੱਚੇ, ਔਰ ਉਹ ਪੋਜ਼ੀਟਿਵ ਤਰੀਕੇ ਨਾਲ ਬੱਚੇ ਅਪਰੋਚ ਕਰਨਗੇ, ਅਸੀਂ ਉਹਨਾਂ ਦੇ ਨਾਲ ਸਪੋਰਟ, ਉਹਨਾਂ ਨੂੰ ਕੋਆਪਰੇਟ ਕਰਾਂਗੇ ਸਰ।
ਧੰਨਵਾਦ ਜੀ। ਤੇ ਬਾਬਾ ਜੀ, ਮੈਂ ਦੁਬਾਰਾ ਫਿਰ ਇੱਕ ਗੱਲ ਕਰਾਂਗਾ। ਪ੍ਰਿੰਸੀਪਲ ਮੈਡਮ ਨੇ ਜਿਹੜੀ ਗੱਲ ਦੁਹਰਾਈ ਹੈ ਵੀ ਬਾਬਾ ਜੀ ਕਹਿੰਦੇ ਸੀ ਵੀ ਜਿੱਥੋਂ ਅਸੀਂ ਜਾਈਏ ਤਕਰੀਬਨ ਸਾਡੇ ਸਟੂਡੈਂਟ ਉੱਥੇ ਮੌਜੂਦ ਹੋ ਕੇ ਸੇਵਾ ਦੇ ਵਿੱਚ ਲੱਗੇ ਹੋਣ, ਤਾਂ ਬਹੁਤ ਹੀ ਵੱਡੀ ਮੈਂ ਮਾਣ ਮਹਿਸੂਸ ਹੁੰਦਾ ਹੈ। ਅੱਜ ਉਹ ਸੁਪਨਾ ਕਿਤੇ ਨਾ ਕਿਤੇ ਉੱਪਰ ਉੱਪਰ ਜਾ ਰਿਹਾ ਹੈ, ਕਿਉਂਕਿ ਤੁਸੀਂ ਦੱਸਿਆ ਵੀ ਸਾਡੇ ਜਿਹੜੇ ਬੱਚੇ ਆ ਉਹ ਡਾਕਟਰ ਵੀ ਲੱਗੇ ਹੋਏ ਆ, ਹਰ ਇੱਕ ਫੀਲਡ ਦੇ ਵਿੱਚ ਹੈਗੇ ਆ, ਤਾਂ ਕਿਵੇਂ ਦੇਖ ਰਹੇ ਹੋ?
ਹੁਣ ਵੀ ਬਹੁਤ ਬੱਚੇ ਮਿਲਦੇ ਸਾਨੂੰ, ਕਈ ਹਸਪਤਾਲ 'ਚ ਜਾਈਦਾ ਆ, ਬੱਚੀਆਂ ਨਰਸਾਂ ਬਣੀਆਂ ਵਾ। ਉਹ ਜਦੋਂ ਅਸੀਂ ਮੈਂ ਪਿੱਛੇ ਆਪਰੇਸ਼ਨ ਕਰਾਇਆ, ਬੇਟੀ ਸੀ ਸਾਡੇ ਹਸਪਤਾਲ ਦੀ, ਇੱਕ ਦਰਦ ਦਾ ਦਵਾਈ ਦਿੰਦੇ ਆ, ਉਹ ਦਰਦ ਦੀ ਦਵਾਈ ਹੈ ਜਿਹੜੀ ਉਹ ਗੁਰਦਿਆਂ ਦਾ ਖਰਾਬ ਕਰਦੀ ਹੈ। ਉਹ ਬੇਟੀ ਨੇ ਇੰਨਾ ਖਿਆਲ ਰੱਖਿਆ, ਕਹਿੰਦੇ ਤੁਹਾਨੂੰ ਦਰਦ ਦੀ ਦਵਾਈ ਨਹੀਂ ਦੇਣੀ ਤੇ ਤੁਹਾਡਾ ਹੋਰ ਕੋਈ ਸਰੀਰ 'ਚ ਇਫੈਕਟ ਨਾ ਪੈ ਜਾਵੇ। ਆਪਣੇ ਬੱਚੇ ਕਿੰਨਾ ਖਿਆਲ ਰੱਖਦੇ ਆ, ਕਿੰਨਾ ਪ੍ਰਾਊਡ ਹੁੰਦਾ। ਬਹੁਤ ਬੱਚੇ ਮਿਲਦੇ ਆ, ਕਈ ਵਕੀਲ ਬਣੇ ਵੀ ਬੱਚੇ, ਕਈ ਐਸੇ ਬੱਚੇ ਡਾਕਟਰ ਬਣੇ ਹੋਏ ਆ, ਮਿਲਦੇ ਸਾਨੂੰ, ਬਹੁਤ ਸਤਿਕਾਰ ਕਰਦੇ ਆ, ਬੜੀ ਖੁਸ਼ੀ ਪ੍ਰਾਊਡ ਮਹਿਸੂਸ ਹੁੰਦਾ। ਬਾਹਰਲੇ ਮੁਲਕਾਂ 'ਚ ਬਾਬਾ ਜੀ ਨੂੰ ਮਿਲਦੇ ਰਹੇ ਬੱਚੇ ਤੇ ਉਹ ਆਪਣੇ ਮਾਲਕ ਨੂੰ ਕਹਿਣ ਲੱਗੇ ਮੈਨੂੰ ਥੋੜ੍ਹੇ ਜਿਹੇ ਜਾਂ ਕੋਈ ਪੈਸੇ ਦਿਓ ਥੋੜ੍ਹੇ, ਸਾਡੇ ਮਹਾਂਪੁਰਸ਼ ਆਏ ਆ। ਉਹ ਡਾਲਰ ਵਗੈਰਾ ਜਦੋਂ ਲੈ ਕੇ ਆਏ, ਕਹਿੰਦੇ ਅਸੀਂ ਇਹਨਾਂ ਦੀ ਅਕੈਡਮੀ 'ਚ ਪੜ੍ਹੇ ਆ। ਬਾਹਰ ਬਹੁਤ ਪ੍ਰਾਊਡ ਮਹਿਸੂਸ ਹੁੰਦਾ, ਜਿੰਨੇ ਬੱਚੇ ਬਾਹਰ ਜਾਂਦੇ ਆ, ਕਿੱਥੋਂ ਪੜ੍ਹ ਕੇ ਆਏ? ਸੰਤ ਕਰਮ ਸਿੰਘ ਅਕੈਡਮੀ 'ਚੋਂ। ਇੰਨੇ ਲਾਇਕ ਬੱਚੇ ਸਾਡੇ ਬਹੁਤ ਬਹੁਤ ਫੀਲਡ 'ਚ ਹੁਣ ਤਾਂ ਬਹੁਤ ਫੈਲ ਚੁੱਕੇ ਆ। ਸਾਨੂੰ ਤਾਂ ਮਹਿਸੂਸ ਆ ਵੀ ਅਸੀਂ ਵੀ ਸਾਡਾ ਇਹ ਸਰੀਰ ਸੇਵਾ ਕਿਸੇ ਕੰਮ ਆ ਸਕੇ। ਬਹੁਤ ਪ੍ਰਾਊਡ ਮਹਿਸੂਸ ਹੁੰਦਾ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਜਦੋਂ ਗੱਲਾਂ ਕਰਦੇ ਆਪਾਂ ਨੂੰ ਨਾ ਬਹੁਤ ਹੀ ਵਧੀਆ ਲੱਗਦਾ, ਜਿਵੇਂ ਕਿ ਬਾਬਾ ਜੀ ਹੁਣੀ ਧਾਰਮਿਕ ਲਾਈਨ ਦੇ ਨਾਲ ਜੁੜੇ ਹੋਏ ਆ, ਪ੍ਰਿੰਸੀਪਲ ਸਾਹਿਬ ਜਿਹੜੇ ਹੋਰ ਦੁਨਿਆਵੀ ਪੜ੍ਹਾਈ ਦੇ ਵਿੱਚ ਆਪਣੇ ਉੱਪਰ ਮੰਜ਼ਿਲ ਦੇ ਵਿੱਚ ਪਹੁੰਚੇ ਆ, ਔਰ ਉਹਨਾਂ ਦਾ ਸੁਮੇਲ ਹੋ ਜਾਂਦਾ ਜਦੋਂ ਉਹ ਬਹੁਤ ਵਧੀਆ ਚੀਜ਼ ਬਣਦੀ ਹੈ। ਜਦੋਂ ਇੱਕ ਸਬਜ਼ੀ ਬਣਾਉਂਦੇ ਆਪਾਂ, ਉਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਮਸਾਲੇ ਜਾਂ ਸਬਜ਼ੀ ਜਿਹੜੀ ਵਧੀਆ ਕੁਆਲਿਟੀ ਦੀ ਪਾਈ ਜਾਵੇ ਤਾਂ ਬਹੁਤ ਹੀ ਟੇਸਟੀ ਔਰ ਸਰੀਰ ਵਾਸਤੇ ਬਹੁਤ ਵਧੀਆ। ਔਰ ਉਹੀ ਸੁਮੇਲ ਇਸ ਸਕੂਲ ਅਕੈਡਮੀ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਪੜ੍ਹਾਈ ਦੇ ਨਾਲ, ਗੁਰਬਾਣੀ ਦੇ ਨਾਲ ਹਰ ਇੱਕ ਬੱਚਾ ਹਰ ਇੱਕ ਮੁਕਾਮ ਦੇ ਉੱਤੇ ਪਹੁੰਚ ਕੇ, ਜਿਵੇਂ ਕਿ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਪਹੁੰਚ ਕੇ ਇਸ ਸਕੂਲ ਦੀ ਅਕੈਡਮੀ ਦੇ ਜਿਹੜੇ ਸਕੂਲ ਦੇ ਬੱਚੇ ਮੱਲਾਂ ਮਾਰ ਰਹੇ ਨੇ, ਸੇਵਾ ਕਰ ਰਹੇ ਨੇ, ਡਾਕਟਰ ਬਣ ਕੇ, ਕੋਈ ਵਕੀਲ ਬਣ ਕੇ, ਹਰ ਇੱਕ ਫੀਲਡ ਦੇ ਵਿੱਚ ਉਹ ਆਪਣੇ ਮੁਕਾਮ ਪਹੁੰਚ ਰਹੇ। ਅਤੇ ਤੁਸੀਂ ਵੀ ਜੇ ਆਪਣੇ ਬੱਚੇ ਨੂੰ ਇੱਦਾਂ ਦਾ ਮੁਕਾਮ ਦੇ ਉੱਤੇ ਪਹੁੰਚਾਉਣਾ ਚਾਹੋਵੇ ਤਾਂ ਰੋਪੜ ਦੇ ਵਿੱਚ ਬਹੁਤ ਹੀ ਵਧੀਆ ਬਹੁਤ ਹੀ ਵਧੀਆ ਅਕੈਡਮੀ ਹੈ, ਅਤੇ ਤੁਸੀਂ ਉਰੇ ਆ ਕੇ ਵਿਜ਼ਿਟ ਕਰਕੇ ਦੇਖ ਸਕਦੇ ਹੋ ਕਿਵੇਂ ਸਕੂਲ ਦਾ ਜਿਹੜਾ ਸਟਾਫ ਹੈ ਔਰ ਸਾਰੀ ਬਿਲਡਿੰਗ ਹੈ। ਅਤੇ ਇਸ ਟਾਈਮ ਅਸੀਂ ਕਵਰ ਕਰ ਰਹੇ, ਲੇਕਿਨ ਸਾਨੂੰ ਇਹ ਨਹੀਂ ਲੱਗਿਆ ਵੀ ਅਸੀਂ ਇੱਕ ਐਡੀ ਵੱਡੀ ਅਕੈਡਮੀ ਦੇ ਵਿੱਚ ਜਿਹੜੀ ਇੰਟਰਵਿਊ ਕਰ ਰਹੇ, ਕਿਉਂਕਿ ਕੋਈ ਵੀ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਆਇਆ। ਅੱਜ ਪੂਰੀ ਅਕੈਡਮੀ ਦੇ ਵਿੱਚ ਅਸੀਂ ਸੈਂਟਰ ਦੇ ਵਿੱਚ ਖੜ੍ਹ ਕੇ ਇਸੇ ਇੰਟਰਵਿਊ ਕਰ ਰਹੇ ਨੇ। ਤੁਸੀਂ ਵੀ ਦੇਖਿਆ ਹੋਣਾ ਕੋਈ ਵੀ ਇੱਦਾਂ ਦੀ ਕੋਈ ਵੀ ਮਾੜੀ ਆਵਾਜ਼ ਔਰ ਬੱਚਿਆਂ ਦੀ ਆਵਾਜ਼ ਨਹੀਂ ਆਈ ਆ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।